ਨੂੰ ਪਤਾ ਹੈ, ਪੰਜਾਬ ਦਾ ਇੱਕ ਸ਼ਹਿਰ ਮੁਗਲ ਬਾਦਸ਼ਾਹ ਬਾਬਰ ਦੇ ਨਾਮ ਤੇ ਵਸਿਆ ਹੋਇਆ ਹੈ? ਬਾਬਰ ਦਾ ਪੂਰਾ ਨਾਮ ਸੀ ਜ਼ਹੀਰ ਉਦ ਦੀਨ ਮੁਹੰਮਦ ਬਾਬਰ। ਹੁਣ ਤੁਸੀਂ ਗੈਸ ਕਰੋ ਤੇ ਕਮੈਂਟ ਕਰਕੇ ਦੱਸੋ, ਇਹ ਕਿਹੜਾ ਸ਼ਹਿਰ ਹੈ? ਅੱਜ ਤੋਂ ਪੰਜ ਸੌ ਸਾਲ ਪਹਿਲਾਂ ਜਦੋਂ ਬਾਬਰ ਨੇ ਭਾਰਤ ਉੱਪਰ ਹਮਲਾ ਕੀਤਾ ਤੇ ਅੱਗੇ ਉਹ ਪੰਜਾਬ ਆਇਆ, ਤਾਂ ਮਾਲਵੇ ਦੇ ਇੱਕ ਧਨਾੜ ਵਿਅਕਤੀ ਨੇ ਆਪਣੀ ਇੱਕ ਛੋਟੀ ਜਿਹੀ ਫੌਜੀ ਟੁਕੜੀ ਨਾਲ ਬਾਬਰ ਦੀਆਂ ਫੌਜਾਂ ਦਾ ਸਾਥ ਦਿੱਤਾ, ਤਾਂ ਬਾਬਰ ਨੇ ਪੰਜਾਬ ਦੇ ਸ਼ਾਹਕੋਟ ਤੇ ਕੋਟ ਕਰੋੜ ਵਰਗੇ ਇਲਾਕੇ ਜਿੱਤੇ। ਫਿਰ ਉਸੇ ਹੀ ਧਨਾੜ ਵਿਅਕਤੀ ਦੇ ਪੁੱਤਰ ਨੇ ਪਾਣੀਪਤ ਦੀ ਜੰਗ ਦੇ ਵਿੱਚ ਬਾਬਰ ਦਾ ਸਾਥ ਦਿੱਤਾ। ਪਾਣੀਪਤ ਦੀ ਲੜਾਈ ਵਿੱਚ ਬਾਬਰ ਦੀ ਜਿੱਤ ਹੋਈ ਤੇ ਬਾਬਰ ਨੇ ਖੁਸ਼ ਹੋ ਕੇ ਲੱਖੀ ਜੰਗਲ ਤੋਂ ਲੈ ਕੇ ਸਤਲੁਜ ਦਰਿਆ ਤੱਕ ਪੰਜਾਬ ਦਾ ਇਲਾਕਾ ਉਹਨਾਂ ਨੂੰ ਇਨਾਮ ਵਜੋਂ ਦਿੱਤਾ। ਸਤਲੁਜ ਦਰਿਆ ਦੇ ਕਿਨਾਰੇ ਤੇ ਇੱਕ ਛੋਟਾ ਜਿਹਾ ਕੱਚਾ ਕਿਲਾ ਬਣਾ ਕੇ ਇੱਕ ਨਗਰ ਵਸਾਇਆ ਗਿਆ ਤੇ ਇਸ ਨਗਰ ਦਾ ਨਾਮ ਵੀ ਬਾਬਰ ਨੂੰ ਡੈਡੀਕੇਟ ਕੀਤਾ ਗਿਆ, ਕੋਟ ਜ਼ਹੀਰ, ਕਿਉਂਕਿ ਬਾਬਰ ਦਾ ਪੂਰਾ ਨਾਮ ਸੀ ਜ਼ਹੀਰ ਉਦ-ਦੀਨ ਮੁਹੰਮਦ ਬਾਬਰ। ਫਿਰ ਪੰਦਰਾਂ ਸੌ ਤਰਵੰਜਾ ਦੇ ਵਿੱਚ ਸਤਲੁਜ ਦਰਿਆ ਵਿੱਚ ਇੱਕ ਬਹੁਤ ਵੱਡਾ ਹੜ੍ਹ ਆਇਆ, ਜਿਸ ਨਾਲ ਕੋਟ ਜ਼ਹੀਰਾਂ ਦਾ ਇਹ ਕਿਲਾ ਅਤੇ ਸਾਰਾ ਨਗਰ ਪਾਣੀ ਦੇ ਵਿੱਚ ਵਹਿ ਗਿਆ। ਉਸ ਤੋਂ ਬਾਅਦ ਇਸ ਨੂੰ ਕਹਿਣ ਲੱਗੇ ਥੇ ਜ਼ਹੀਰਾਂ। ਫਿਰ ਸਤਾਰਾਂ ਸੌ ਦੇ ਆਸ-ਪਾਸ ਪਾਕਿਸਤਾਨ ਦੇ ਮਿੰਟਗੁਮਰੀ ਇਲਾਕੇ ਤੋਂ ਸੈਯਦ ਪਰਿਵਾਰ ਇੱਥੇ ਆ ਕੇ ਰਹਿਣ ਲੱਗੇ। ਉਦੋਂ ਇਸ ਇਲਾਕੇ ਦਾ ਨਾਮ ਪੈ ਗਿਆ ਜ਼ਹੀਰਾਂ ਤੇ ਜ਼ਹੀਰਾਂ ਤੋਂ ਹੌਲੀ-ਹੌਲੀ ਇਸ ਨੂੰ ਕਹਿਣ ਲੱਗ ਗਏ ਜੀਰਾ। ਮਿਸਲ ਕਾਲ ਦੇ ਵੇਲੇ ਜਦੋਂ ਅਲੱਗ-ਅਲੱਗ ਮਿਸਲਾਂ ਦਾ ਪੰਜਾਬ ਦੇ ਕੁਝ ਹਿੱਸਿਆਂ ਉੱਪਰ ਕਬਜ਼ਾ ਹੋਇਆ, ਤਾਂ ਜੀਰਾ ਤੇ ਉਸ ਦੇ ਆਸ-ਪਾਸ ਦਾ ਏਰੀਆ ਨਿਸ਼ਾਨਾ ਵਾਲੀਆ ਮਿਸਲ ਦੇ ਅਧੀਨ ਸੀ। ਫਿਰ ਖਾਲਸਾ ਰਾਜ ਦੇ ਸਮੇਂ ਮਹਾਰਾਜਾ ਰਣਜੀਤ ਸਿੰਘ ਨੇ ਇਸ ਨੂੰ ਆਪਣੇ ਰਾਜ ਵਿੱਚ ਮਿਲਾ ਲਿਆ। ਫਿਰ ਅਠਾਰਾਂ ਸੌ ਤਰਵੰਜਾ ਦੇ ਵਿੱਚ ਬ੍ਰਿਟਿਸ਼ ਸਰਕਾਰ ਨੇ ਜੀਰੇ ਨੂੰ ਤਹਿਸੀਲ ਬਣਾਇਆ, ਜੋ ਕਿ ਪੰਜਾਬ ਦੀਆਂ ਪਹਿਲੀਆਂ ਤਹਿਸੀਲਾਂ ਵਿੱਚੋਂ ਇੱਕ ਸੀ। ਜੀਰਾ ਉਸ ਵਕਤ ਪੰਜਾਬ ਦੀ ਸਭ ਤੋਂ ਵੱਡੀ ਤਹਿਸੀਲ ਸੀ। ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਜੀਰਾ ਮੁਸਲਿਮ ਪਾਪੂਲੇਸ਼ਨ ਦਾ ਗੜ੍ਹ ਸੀ। ਅੱਜ ਵੀ ਇਹ ਸ਼ਹਿਰ ਜੀਰਾ ਦੇ ਨਾਮ ਨਾਲ ਪ੍ਰਸਿੱਧ ਹੈ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਇੱਕ ਹਿੱਸਾ ਹੈ। ਇਹ ਸੀ ਜੀਰਾ ਦਾ ਇਤਿਹਾਸ। ਹੋਰ ਕਿਹੜੇ ਸ਼ਹਿਰ ਦਾ ਇਤਿਹਾਸ ਤੁਸੀਂ ਜਾਣਨਾ ਚਾਹੁੰਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।